ਇੱਕ ਗਰੀਬ ਆਦਮੀ ਆਪਣੀ ਪਤਨੀ ਨਾਲ ਰਹਿੰਦਾ ਸੀ। ਉਹਦੀ ਪਤਨੀ ਦੇ ਵਾਲ ਬਹੁਤ ਲੰਬੇ ਸੀ। ਇੱਕ ਦਿਨ ਉਸਨੇ ਆਪਣੇ ਪਤੀ ਨੂੰ ਉਸ ਦੇ ਲਈ ਕੰਘੀ ਖਰੀਦਣ ਲਈ ਕਿਹਾ। ਪਤੀ ਨੇ ਸ਼ਰਮਸਾਰ ਹੁੰਦੇ ਜਵਾਬ ਦਿੱਤਾ ਕਿ ਉਹਦੇ ਕੋਲ ਤਾਂ ਆਪਣੀ ਘੜੀ ਠੀਕ ਕਰਾਉਣ ਜੋਗੇ ਪੈਸੇ ਵੀ ਨਹੀਂ ਹੈਗੇ। ਪਤਨੀ ਇਹ ਸੁਣ ਕੇ ਚੁੱਪ ਕਰ ਗਈ। ਫਿਰ ਪਤੀ ਜਦੋਂ ਕੰਮ ਤੇ ਜਾ ਰਿਹਾ ਸੀ ਤਾਂ ਰਸਤੇ 'ਚ ਇੱਕ ਘੜੀਆਂ ਦੀ ਦੁਕਾਨ ਤੇ ਉਸਨੇ ਆਪਣੀ ਉਹ ਖਰਾਬ ਘੜੀ ਵੇਚ ਕੇ ਆਪਣੀ ਪਤਨੀ ਵਾਸਤੇ ਕੰਘੀ ਖਰੀਦ ਲਈ। ਜਦੋਂ ਸ਼ਾਮ ਨੂੰ ਉਹ ਘਰ ਵਾਪਸ ਆਇਆ ਤਾਂ ਉਹ ਆਪਣੀ ਪਤਨੀ ਦੇ ਕੱਟੇ ਹੋਏ ਵਾਲ ਦੇਖ ਕੇ ਹੈਰਾਨ ਰਹਿ ਗਿਆ। ਉਸ ਦੀ ਪਤਨੀ ਨੇ ਆਪਣੇ ਵਾਲ ਵੇਚ ਕੇ ਉਹਦੇ ਲਈ ਨਵੀਂ ਘੜੀ ਖਰੀਦ ਲਈ ਸੀ। ਇੱਧਰ ਪਤੀ ਦੇ ਹੱਥ ਵਿੱਚ ਫੜੀ ਕੰਘੀ ਦੇਖ ਕੇ ਪਤਨੀ ਵੀ ਹੈਰਾਨ ਹੋ ਗਈ। ਦੋਹਾਂ ਦੀਆਂ ਅੱਖਾਂ ਵਿੱਚ ਹੰਝੂ ਆ ਗਏ। ਇਹ ਹੰਝੂ ਉਹਨਾਂ ਦੇ ਇੱਕ ਦੂਜੇ ਦੇ ਪ੍ਰਤੀ ਪਿਆਰ ਦਾ ਸਬੂਤ ਸੀ। ਕਹਾਣੀ ਦੀ ਸਿੱਖਿਆ ਹੈ ਕਿ ਪਿਆਰ ਕਰਨਾ ਹੀ ਸਭ ਕੁਝ ਨਹੀਂ ਹੁੰਦਾ, ਬਲਕਿ ਕਿਸੇ ਨੂੰ ਪਿਆਰ ਕਰਨਾ ਤੇ ਜਿਹਨੂੰ ਤੁਸੀਂ ਪਿਆਰ ਕਰਦੇ ਹੋ ਉਸ ਤੋਂ ਪਿਆਰ ਪਾਉਣਾ ਹੀ ਸਭ ਕੁਝ ਹੁੰਦਾ ਹੈ। ਕਿਸੇ ਵੀ ਰਿਸ਼ਤੇ ਵਿੱਚ ਪਿਆਰ ਨਾਲੋਂ ਕਿਤੇ ਵੱਧ ਕੇ ਸਾਥ ਤੇ ਸਹਿਯੋਗ ਦੀ ਹਮੇਸ਼ਾ ਕਦਰ ਕਰਨੀ ਚਾਹੀਦੀ ਹੈ। ਜੋ ਇਨਸਾਨ ਆਪਣੇ ਸੁੱਖ ਤੇ ਦੁੱਖ ਦੀ ਪਰਵਾਹ ਕਰੇ ਬਗੈਰ ਤੁਹਾਨੂੰ ਪਿਆਰ ਕਰਦਾ ਹੈ, ਉਹਨੂੰ ਕਦੇ ਗਵਾਉਣਾ ਨਹੀਂ ਚਾਹੀਦਾ। ਇਸੇ ਤਰ੍ਹਾਂ ਦੀਆਂ ਵੀਡੀਓਜ਼ ਲਈ ਜੁੜੇ ਰਹੋ ਪੰਜਾਬੀ ਅਲਫਾਜ਼ ਦੇ ਨਾਲ।